ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸ਼ਿਮਲਾ ਮਿਰਚ। ਹਾਂਜੀ, ਤਾਂ ਆਪਾਂ ਸਾਰੀ ਬਣਾਉਣ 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 ਦੇ ਜਿਹੜੇ ਢੰਗ, ਪਰ ਜਿਹੜੀ ਅੱਜ ਆਪਾਂ ਸ਼ਿਮਲਾ ਮਿਰਚ ਬਣਾਉਣੀ ਹੈ ਜੀ, ਜਿਵੇਂ ਭੈਣਾਂ ਨੂੰ ਸ਼ਿਕਾਇਤ ਹੁੰਦੀ ਆ ਵੀ ਸੁੱਕੀ ਸ਼ਿਮਲਾ ਮਿਰਚ ਹਲਵਾਈ ਦੇ ਸਟਾਈਲ ਦੇ ਨਾਲ ਆਪਾਂ ਤੋਂ ਨਹੀਂ ਬਣਦੀ, ਉਹ ਥੱਲੇ ਲੱਗਦੀ ਆ। ਪਰ ਅੱਜ ਆਪਾਂ ਇਹੋ ਜਿਹਾ ਤਰੀਕਾ ਦੱਸਣਾ ਵੀ ਜਿਹੜੀ ਸ਼ਿਮਲਾ ਮਿਰਚ ਹੈ ਨਾ, ਉਹ ਥੱਲੇ ਨਹੀਂ ਲੱਗਣੀ ਆਪਣੀ, ਤੇ ਐਂ ਵਧੀਆ ਬਣ ਕੇ ਤਿਆਰ ਹੋਣੀ ਆ ਹਲਵਾਈ ਵਰਗੀ ਸਬਜ਼ੀ। ਤੇ ਤੁਸੀਂ ਇਹ ਵੀ ਦੇਖੋ, ਇੱਕ ਤੁਹਾਨੂੰ ਅਸੀਂ ਮਸਾਲਾ ਦੱਸਣਾ ਇਹਦੇ ਵਿੱਚ ਘਰੇ ਬਣਾ ਕੇ ਆਪਾਂ ਘਰ ਵਾਲੀਆਂ ਚੀਜ਼ਾਂ ਤੋਂ ਹੀ ਤਿਆਰ ਕਰਨਾ, ਤੇ ਉਹਦੇ ਨਾਲ ਜਿਹੜਾ ਇਹਦਾ ਸਵਾਦ ਆ ਹੋਰ ਵੀ ਦੁੱਗਣਾ ਹੋ ਜਾਣਾ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ ਫਿਰ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਜੀ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਸਰੋਂ ਦਾ ਤੇਲ ਆ ਨਾ, ਇਹ ਗਰਮ ਹੋਣਾ ਰੱਖਿਆ, ਤੇ ਜਦੋਂ ਹੁਣ ਇਹਦਾ ਧੂੰਆਂ ਨਿਕਲਣ ਲੱਗ ਗਿਆ, ਕਲਕ ਗਿਆ ਸਰੋਂ ਦਾ ਤੇਲ, ਤੇ ਉਦੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਗੈਸ ਆ ਉਹ ਬਿਲਕੁਲ ਸਲੋ ਤੇ ਕਰ ਲੈਣਾ ਵਾ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੀ ਸਾਰੀ ਸਬਜ਼ੀ ਆ ਆਪਾਂ ਨਾ ਮੀਡੀਅਮ ਕਰਕੇ ਜਾਂ ਸਲੋ ਤੇ ਕਰਕੇ ਤੇ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਜੀਰਾ ਜਦੋਂ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਨਾ ਜੀਰਾ, ਤੇ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ ਇਹਦੇ ਵਿੱਚ। ਵਧੀਆ ਸਬਜ਼ੀ ਆਪਣੀ ਜਿਹੜੀ ਬਣ ਕੇ ਤਿਆਰ ਹੋਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਸਬਜ਼ੀ ਨਾ ਬਣਾ ਕੇ ਵੇਖਿਓ ਸ਼ਿਮਲਾ ਮਿਰਚ ਦੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਲਸਣ ਆਪਾਂ ਹੈਗਾ ਕੁੱਟ ਕੇ ਲਿਆ। ਪਹਿਲਾਂ ਆਪਾਂ ਨਾ ਪਿਆਜ਼ ਨਹੀਂ ਪਾਉਣੇ, ਜਦੋਂ ਵੀ ਆਪਾਂ ਸਬਜ਼ੀ ਇਹਦੀ ਸ਼ਿਮਲਾ ਮਿਰਚ ਦੀ ਬਣਾਉਣੀ ਆ, ਪਹਿਲਾਂ ਹਲਕਾ ਜਿਹਾ ਆਪਾਂ ਲਸਣ ਪਾ ਕੇ ਇਹਨੂੰ ਹਲਕਾ ਜਿਹਾ ਭੁੰਨ ਲੈਣਾ ਹੈ, ਤੇ ਪਹਿਲਾਂ ਨਹੀਂ ਆਪਾਂ ਪਿਆਜ਼ ਪਾਉਣੇ ਆ। ਵੀ ਜਿਵੇਂ ਹੁਣ ਇਹ ਭੁੱਜ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਆ ਆਪਾਂ ਧੋ ਕੇ ਕੱਟ ਲਏ ਸੀਗੇ, ਇਹ ਪਾਵਾਂਗੇ। ਇਹਨਾਂ ਨੂੰ ਆਪਾਂ ਇੱਕ ਡੇਢ ਮਿੰਟ ਲਾ ਕੇ ਜਿਹੜਾ ਭੁੰਨ ਲੈਣਾ ਹੈ ਜੀ। ਦੇਖੋ ਜੀ, ਜਿਹੜਾ ਪਿਆਜ਼ ਆਪਣਾ ਉਹ ਹਲਕਾ ਜਿਹਾ ਭੁੰਨਿਆ ਗਿਆ ਏ, ਦੇਖੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ, ਜੇ ਤੁਹਾਡੇ ਕੋਲ ਹਰੀ ਮਿਰਚ ਉਹ ਪਾ ਦਿਓ, ਮੇਰੇ ਕੋਲੇ ਲਾਲ ਮਿਰਚ ਪਈ ਸੀ, ਆਪਾਂ ਇੱਕ ਕੱਟ ਕੇ ਇਹ ਪਾ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਪਿਆਜ਼ ਆਪਾਂ ਤਾਂ ਥੋੜਾ ਭੁੰਨਿਆ ਹਜੇ, ਕਿਉਂਕਿ ਆਪਾਂ ਆਲੂ ਇਹਦੇ ਵਿੱਚ ਆ ਜਿਹੜੇ ਹਜੇ ਉਹ ਭੁੰਨਣੇ ਆ, ਤੇ ਫਿਰ ਆਲੂਆਂ ਦੇ ਨਾਲ ਹੀ ਇਹ ਭੁੰਨੇ ਜਾਣੇ ਆ ਪਿਆਜ਼। ਤੇ ਜੇ ਆਪਾਂ ਪਹਿਲਾਂ ਸਾਰੇ ਪਿਆਜ਼ ਭੁੰਨ ਲੈਂਦੇ ਨਾ, ਤੇ ਫਿਰ ਉਹ ਜ਼ਿਆਦਾ ਮੱਚ ਜਾਣੇ ਸੀ। ਆਪਾਂ ਜਿਹੜੇ ਆਲੂ ਆ ਇਹ ਵੀ ਆਪਾਂ ਧੋ ਕੇ, ਚਾਰ ਆਲੂ ਲਏ ਆਪਾਂ ਜੀ, ਤੇ ਧੋ ਕੇ ਆਪਾਂ ਇਹਨਾਂ ਨੂੰ ਕੱਟ ਲਿਆ ਸੀਗਾ, ਠੀਕ ਹੈ ਜੀ, ਕਿਉਂਕਿ ਪਹਿਲਾਂ ਹੀ ਆਪਾਂ ਇਹਨਾਂ ਨੂੰ ਧੋਤਾ ਏ ਕੱਟਣ ਤੋਂ ਪਹਿਲਾਂ। ਜੇ ਆਪਾਂ ਹੁਣ ਕੱਟ ਕੇ ਧੋਣੇ ਆ ਤਾਂ ਫਿਰ ਜ਼ਿਆਦਾ ਹੀ ਉਹ ਹੋ ਜਾਂਦਾ ਪਾਣੀ ਪਾਣੀ ਜਿਹਾ, ਤੇ ਫਿਰ ਸਬਜ਼ੀ ਜਿਹੜੀ ਆਪਣਾ ਭੁੰਨੀ ਜੀ ਨਹੀਂ ਬਣਦੀ। ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮਿਕਸ ਕਰ ਲਿਆ ਤੜਕੇ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਪਾਵਾਂਗੇ, ਹਾਲੇ ਸਾਰਾ ਮਸਾਲਾ ਨਹੀਂ ਆਪਾਂ ਪਾਉਣਾ।
ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ, ਤੇ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਆਪਾਂ ਫੇਰ ਜਦੋਂ ਮਿਰਚ ਪਾਈ ਉਦੋਂ ਵੀ ਪਾਉਣਾ, ਇਸ ਕਰਕੇ ਆਪਾਂ ਨਮਕ ਜਿਹੜਾ ਅੱਧਾ ਪਾਵਾਂਗੇ, ਠੀਕ ਹੈ ਜੀ। ਅੱਧਾ ਕੁ ਚਮਚਾ ਆਪਾਂ ਪਾਤਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮਸਾਲੇ ਨੂੰ ਵਿੱਚ ਮਿਕਸ ਕਰ ਦੇਣਾ ਤਾਂ ਕਿ ਭੁੰਨਿਆ ਜਾਵੇ ਸਮਾਰ ਕੇ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ। ਇਹ ਆਪਾਂ ਨੂੰ ਇੱਕ ਸ਼ਿਕਾਇਤ ਹੁੰਦੀ ਹੈ ਨਾ ਵੀ ਜਦੋਂ ਆਪਾਂ ਸੁੱਕੀ ਸਬਜ਼ੀ ਬਣਾਉਣੇ ਆ ਨਾ ਸ਼ਿਮਲਾ ਮਿਰਚ ਦੀ, ਤੇ ਜੇ ਆਪਾਂ ਵਿੱਚ ਆਲੂ ਪਾਉਣੇ ਆ ਤਾਂ ਉਹ ਥੱਲੇ ਲੱਗਦੀ ਆ। ਜੇ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਨਾ ਸ਼ਿਮਲਾ ਮਿਰਚ ਦੀ, ਬਿਲਕੁਲ ਵੀ ਤੁਹਾਡੀ ਸਬਜ਼ੀ ਹੈ ਜਿਹੜੀ ਉਹ ਥੱਲੇ ਨਹੀਂ ਲੱਗਣੀ। ਤੇ ਲਓ ਜੀ, ਹੁਣ ਇਹ ਆਪਣਾ ਚੰਗੀ ਤਰ੍ਹਾਂ ਜਿਹੜਾ ਮਸਾਲਾ ਇਹ ਇਹਦੇ ਵਿੱਚ ਮਿਕਸ ਹੋ ਗਿਆ। ਤੇ ਹੁਣ ਨਾ ਆਪਾਂ ਇਹਨੂੰ ਸਲੋ ਤੇ ਕਰਕੇ ਤੇ ਆਪਾਂ ਇਹਨੂੰ ਸੱਤ ਅੱਠ ਮਿੰਟ ਆਲੂਆਂ ਨੂੰ ਪੱਕਣ ਦੇਣਾ ਜੀ। ਵਿੱਚ ਵਿੱਚ ਦੀ ਆਪਾਂ ਆਲੂ ਚੈੱਕ ਕਰਾਂਗੇ ਤੇ ਤਕਰੀਬਨ ਤਕਰੀਬਨ ਆਪਾਂ ਜਿਵੇਂ ਕਹਿ ਦਈਏ ਵੀ ਪਚਾਨਵੇਂ ਪਰਸੈਂਟ ਆਲੂ ਆ ਜਿਹੜੇ ਉਹ ਪਕਾ ਲੈਣੇ ਆ। ਤੇ ਆਪਾਂ ਸੱਤ ਮਿੰਟ ਅੱਠ ਮਿੰਟ ਤਾਂ ਇਹਨਾਂ ਨੂੰ ਪੱਕਣ ਦਿਆਂਗੇ, ਵਿੱਚ ਵਿੱਚ ਦੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਹੁਣ ਆਪਾਂ ਇੱਕ ਮਸਾਲਾ ਦੱਸਦੇ ਹਾਂ ਜੀ ਤੁਹਾਨੂੰ। ਤੇ ਤੁਸੀਂ ਭਾਵੇਂ ਆਲੂਆਂ ਦੀ ਸਬਜ਼ੀ ਬਣਾਓ ਤੇ ਭਾਵੇਂ ਤੁਸੀਂ ਬਣਾਓ ਸ਼ਿਮਲਾ ਮਿਰਚ ਦੀ, ਤੇ ਤੁਸੀਂ ਇਹ ਮਸਾਲਾ ਜਿਹੜਾ ਜ਼ਰੂਰ ਹੀ ਘਰੇ ਬਣਾ ਕੇ ਤਿਆਰ ਕਰਕੇ ਤੇ ਵਿੱਚ ਚਮਚਾ ਭਰ ਕੇ ਜਿਹੜਾ ਇਹ ਮਸਾਲੇ ਦਾ ਪਾ ਦੇਣਾ। ਇੱਕ ਚਮਚਾ ਲਿਆ ਜੀ ਆਪਾਂ ਹੈਗਾ ਸਾਬਤ ਧਨੀਆ, ਠੀਕ ਹੈ ਜੀ। ਇਹ ਨਾ ਤੁਸੀਂ ਇੱਕ ਫਰਾਈ ਪੈਨ 'ਚ ਪਾ ਲੈਣਾ ਵਾ। ਤੇ ਅੱਧਾ ਕੁ ਚਮਚਾ ਆਪਾਂ ਲਵਾਂਗੇ ਜੀ ਜੀਰੇ ਦਾ, ਤੇ ਅੱਧਾ ਕੁ ਚਮਚੀ ਆਪਾਂ ਲਵਾਂਗੇ ਜੀ ਨੂਣ ਦਾ। ਅੱਧੇ ਤੋਂ ਘੱਟ ਹੀ ਲਵਾਂਗੇ, ਨੂਣ ਥੋੜਾ ਪਾਵਾਂਗੇ ਕਿਉਂਕਿ ਸਬਜ਼ੀ 'ਚ ਵੀ ਪਾਇਆ ਹੋਇਆ ਨਾ। ਵੈਸੇ ਜੇ ਵੱਧ ਬਣ ਜੂ ਤਾਂ ਆਪਾਂ ਇਹਨੂੰ ਕੋਈ ਗੱਲ ਨਹੀਂ, ਆਪਾਂ ਰੱਖ ਲਾਂਗੇ। ਤੇ ਇਹ ਨਹੀਂ ਹੈ ਵੀ ਆਪਾਂ ਸਾਰਾ ਬਣਾ ਲਿਆ ਤੇ ਸਾਰਾ ਹੀ ਪਾ ਲਾਂਗੇ, ਜਦੋਂ ਫੇਰ ਕਿਤੇ ਸਬਜ਼ੀ ਬਣਦੀ ਹੈ ਫੇਰ ਵਿੱਚ ਪੈ ਜਾਂਦਾ, ਠੀਕ ਹੈ ਜੀ। ਤੇ ਆਪਾਂ ਨਾ ਇੱਕ ਚਮਚਾ ਵਿੱਚ ਐਡ ਕਰਾਂਗੇ, ਤੇ ਕਦੋਂ ਐਡ ਕਰਨਾ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਆਪਾਂ ਇਹਨੂੰ ਭੁੰਨ ਲੈਣਾ, ਭੁੰਨ ਕੇ ਆਪਾਂ ਇਹਨੂੰ ਰਗੜਨਾ ਹੈ। ਆਹ ਮਸਾਲਾ ਜੀ ਜਿਹੜਾ ਆਪਣਾ ਵਿੱਚ ਆਪਾਂ ਜੀਰਾ ਪਾ ਲਿਆ, ਥੋੜਾ ਜਿਹਾ ਨੂਣ ਪਾ ਲਿਆ ਆਪਾਂ, ਤੇ ਆਪਾਂ ਪਾ ਲਿਆ ਜੀ ਸਾਬਤ ਧਨੀਆ। ਇਹਨੂੰ ਇਸ ਤਰ੍ਹਾਂ ਹੀ ਆਪਾਂ ਭੁੰਨ ਲੈਣਾ, ਰੋਸਟ ਜਿਵੇਂ ਆਪਾਂ ਕਹਿੰਦੇ ਕਰਦੇ ਆ, ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨਣਾ ਇਹਨੂੰ। ਜਿਵੇਂ ਚੰਗੀ ਤਰ੍ਹਾਂ ਪੱਕ ਗਿਆ ਤੇ ਇਹਨੂੰ ਆਪਾਂ ਰਗੜ ਕੇ ਰੱਖ ਕੇ ਤੇ ਇੱਕ ਚਮਚਾ ਆਪਾਂ ਭਰ ਕੇ ਸਬਜ਼ੀ ਦੇ ਵਿੱਚ ਪਾਵਾਂਗੇ, ਤੇ ਤੁਸੀਂ ਫਿਰ ਸਬਜ਼ੀ ਦਾ ਸਵਾਦ ਵੇਖਿਓ ਵੀ ਕਿੰਨਾ ਜ਼ਿਆਦਾ ਹੁੰਦਾ ਹੈ। ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਇਹ ਭੁੰਨਿਆ ਗਿਆ ਤੇ ਹੁਣ ਇਹਨੂੰ ਆਪਾਂ ਨਾ ਕੁੱਟ ਲਾਂਗੇ। ਚਲੋ ਜੀ, ਗੈਸ ਆਪਾਂ ਬੰਦ ਕਰਤਾ। ਲਓ ਜੀ, ਆਪਾਂ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਜੀ ਆਲੂ ਪਕਾਉਂਦਿਆਂ ਨੂੰ, ਤੇ ਆਲੂ ਆਪਾਂ ਵਿੱਚ ਵਿੱਚ ਦੀ ਦੋ ਵਾਰ ਹਿਲਾ ਵੀ ਦਿੱਤੇ ਸੀਗੇ, ਠੀਕ ਹੈ ਜੀ। ਤੇ ਦੇਖੋ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਆਲੂ ਆ ਤਕਰੀਬਨ ਉਹ ਲਗਭਗ ਆਪਾਂ ਪਕਾ ਹੀ ਲੈਣੇ ਆ।
ਹੁਣ ਆਪਾਂ ਦੇਖਦੇ ਹਾਂ ਵੀ। ਲਓ ਜੀ, ਬਿਲਕੁਲ ਆਪਣੇ ਸਹੀ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਆਲੂ ਆ ਉਹ ਪੱਕ ਗਏ ਆ। ਜਦੋਂ ਆਪਾਂ ਚਮਚਾ ਲਾਉਣੇ ਆ ਨਾ ਤੇ ਉਹ ਆਪਣੇ ਹੈਗੇ ਟੁੱਟਦੇ ਆਲੂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਜੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਹਦੇ ਨਾਲ ਜਿਹੜਾ ਕਲਰ ਆ ਉਹ ਬਹੁਤ ਸੋਹਣਾ ਹੋ ਜਾਂਦਾ ਵਾ। ਤੇ ਅੱਗੇ ਆਪਣਾ ਨਮਕ ਪਾਇਆ ਸੀ, ਪਰ ਆਪਾਂ ਥੋੜਾ ਪਾਇਆ ਸੀ, ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਉਹ ਮੈਂ ਆਪਾਂ ਅੱਧਾ ਕੁ ਪਾਇਆ ਸੀ। ਆਪਾਂ ਆਪਦੇ ਸਵਾਦ ਦੇ ਅਨੁਸਾਰ ਦੇ ਹਿਸਾਬ ਨਾਲ ਆਪਾਂ ਜਿਹੜਾ ਪਾ ਲੈਣਾ ਏ। ਤੇ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਜੀ ਲਾਲ ਮਿਰਚ ਦਾ। ਤੇ ਇਹਨੂੰ ਹੁਣ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਹੁਣ ਆਪਾਂ ਇਹਨੂੰ ਦੋ ਢਾਈ ਮਿੰਟ, ਤਿੰਨ ਮਿੰਟ ਆ ਜਿਹੜੇ ਹੋਰ ਪੱਕਣ ਦੇਣਾ। ਫਿਰ ਇਹਦਾ ਤੁਸੀਂ ਕਲਰ ਦੇਖਿਓ ਕਿੰਨਾ ਵਧੀਆ ਬਣਦਾ। ਲਓ ਜੀ, ਆਪਾਂ ਦੋ ਢਾਈ ਮਿੰਟ ਆ ਜਿਹੜੇ ਇਹਨੂੰ ਆਪਾਂ ਜਿਹੜੇ ਮਸਾ ਪਾਏ ਆ ਵਿੱਚ ਮਿਰਚ, ਇਹਨੂੰ ਸੇਕ ਲਵਾਉਣੇ ਆ। ਲਓ ਜੀ, ਢਾਈ ਤਿੰਨ ਮਿੰਟ ਆਪਣੀ ਸਬਜ਼ੀ ਨੂੰ ਹੋ ਗਏ। ਹੁਣ ਆਪਾਂ ਇਹਦੇ ਵਿੱਚ ਜਿਹੜਾ ਟਮਾਟਰ ਆ ਉਹ ਪਾ ਦਿਆਂਗੇ। ਤੇ ਹੁਣ ਆਪਾਂ ਜੀ ਇਹਦੇ ਵਿੱਚ ਜਿਹੜਾ ਹੈਗੇ ਆ ਆਪਣੀਆਂ ਸ਼ਿਮਲਾ ਮਿਰਚਾਂ ਉਹ ਪਾ ਦਿਆਂਗੇ। ਤੇ ਸ਼ਿਮਲਾ ਮਿਰਚ ਨੂੰ ਆਪਾਂ ਨਾ ਵੇਖੋ ਗੈਸ ਆਪਣਾ ਘੱਟ ਤੇ ਆ, ਆਪਾਂ ਹੁਣ ਤਿੰਨ ਮਿੰਟ ਇਹਨੂੰ ਸੇਕ ਲੱਗਣ ਦੇਣਾ ਸ਼ਿਮਲਾ ਮਿਰਚ ਨੂੰ, ਤਿੰਨ ਤੋਂ ਚਾਰ ਮਿੰਟ ਇਹ ਤਕਰੀਬਨ ਇੰਨੇ ਚ ਪੱਕ ਜਾਣੀਆਂ। ਤੁਸੀਂ ਕਲਰ ਵੇਖੋ ਸਬਜ਼ੀ ਦਾ ਕਿੰਨਾ ਸੋਹਣਾ ਬਣਿਆ ਵਾ, ਹਨਾ, ਕਿੰਨੀ ਚਮਕ ਆਈ ਹੈ ਸਬਜ਼ੀ ਦੇ ਉੱਤੇ। ਇਸ ਤਰ੍ਹਾਂ ਦੇ ਨਾਲ ਸਬਜ਼ੀ ਬਣਾਇਓ ਜਦੋਂ ਵੀ ਤੁਸੀਂ ਬਣਾਉਣੀ ਆ, ਉਂਗਲਾਂ ਚੱਟਦੇ ਹੀ ਰਹਿ ਜਾਓਗੇ ਸਬਜ਼ੀ ਬਣਾ ਕੇ। ਲਓ ਜੀ, ਆਪਣੀ ਇਹ ਨਾ ਵਿੱਚ ਮਿਕਸ ਹੋ ਗਈ ਆ ਸਬ ਆਪਾਂ ਜਿਹੜੇ ਪਾਏ ਸੀ ਮਸਾਲੇ ਵੀ ਤੇ ਟਮਾਟਰ ਵੀ। ਹੁਣ ਆਪਾਂ ਸ਼ਿਮਲਾ ਮਿਰਚ ਵਿੱਚ ਐਡ ਕੀਤੀ ਹੈ ਨਾ, ਇਹਨੂੰ ਆਪਾਂ ਤਿੰਨ ਚਾਰ ਮਿੰਟ ਪਕਾਵਾਂਗੇ। ਲਓ ਜੀ, ਆਪਾਂ ਤਿੰਨ ਚਾਰ ਮਿੰਟ ਸਬਜ਼ੀ ਨੂੰ ਜਿਹੜਾ ਢੱਕ ਕੇ ਹਨਾ ਤੇ ਪਕਾ ਲਿਆ। ਤੇ ਹੁਣ ਦੇਖੋ ਜੀ, ਤਕਰੀਬਨ ਤਾਂ ਸ਼ਿਮਲਾ ਮਿਰਚ ਆਪਣੀ ਪੱਕ ਹੀ ਗਈ ਆ, ਪਰ ਕੋਈ ਗੱਲ ਨਹੀਂ, ਆਪਾਂ ਜਿਵੇਂ ਹੁਣ ਕੋਈ ਐ ਹੁੰਦਾ ਆਪਾਂ ਨੂੰ ਮਾੜੀ ਮੋਟੀ ਥੱਲੇ ਲੱਗਦੀ ਆ, ਆਪਾਂ ਉਹ ਵੀ ਤਰੀਕਾ ਤੁਹਾਨੂੰ ਦੱਸਦੇ ਆ। ਪਰ ਪਹਿਲਾਂ ਆਪਾਂ ਥੋੜਾ ਜਿਹਾ ਜਿਹੜਾ ਮਸਾਲੇ ਬਣਾਏ ਸੀ ਉਹ ਐਡ ਕਰ ਲਈਏ। ਇੱਕ ਤਾਂ ਜੀ ਆਪਾਂ ਆਮਚੂਰਨ ਲਿਆ ਏ, ਇੱਕ ਚਮਚਾ ਆਪਾਂ ਇਹ ਪਾਤਾ, ਤੇ ਜਿਹੜਾ ਮਸਾਲਾ ਆਪਾਂ ਭੁੰਨ ਕੇ ਬਣਾਇਆ ਸੀਗਾ ਇੱਕ ਚਮਚਾ ਆਪਾਂ ਜਿਹੜਾ ਭਰ ਕੇ ਆ ਉਹਦਾ ਪਾਉਣਾ। ਬਾਕੀ ਐਂ ਨਹੀਂ ਹੈ ਵੀ ਉਹ ਸਾਰਾ ਹੀ ਪਾਉਣਾ ਫਿਰ, ਕਿਉਂਕਿ ਉਹਦੇ ਵਿੱਚ ਨਮਕ ਪਾਇਆ ਆਪਣਾ ਤੇ ਉਹ ਫਿਰ ਜ਼ਿਆਦਾ ਨਾ ਹੋ ਜੇ। ਤੇ ਅੱਧਾ ਕੁ ਚਮਚਾ ਪਾਵਾਂਗੇ ਜੀ ਆਪਾਂ ਗਰਮ ਮਸਾਲੇ ਦਾ।
ਤੇ ਹੁਣ ਤੇ ਆਪਾਂ ਵਿੱਚ ਐਡ, ਹੁਣ ਆਪਾਂ ਨੂੰ ਕੀ ਕਰਨਾ ਨਾ ਵੀ ਕਈ ਵਾਰੀ ਆਪਾਂ ਨੂੰ ਐ ਲੱਗਦਾ ਸਬਜ਼ੀ ਥੱਲੇ ਲੱਗੀ ਆ, ਕੋਈ ਗੱਲ ਨਹੀਂ, ਆਪਾਂ ਕੜਾਹੀ ਹੈ ਜਿਹੜੀ ਬਿਲਕੁਲ ਸਾਫ਼ ਕਰ ਦੇਣੀ ਹੈ ਜੀ। ਆਪਾਂ ਲਿਆ ਜੀ ਪਾਣੀ, ਇਹ ਪਾਣੀ ਸਾਰਾ ਨਹੀਂ ਪਾਉਣਾ ਵੀ ਤੁਸੀਂ ਕਹੋਗੇ ਕੌਲੀ 'ਚ ਇੰਨਾ ਪਾਣੀ ਪਾਇਆ ਵਾ। ਆਪਾਂ ਨਾ ਇਹਦੇ ਉੱਤੇ ਇਸ ਤਰ੍ਹਾਂ ਚੂਲੀ ਭਰ ਕੇ ਪਾਵਾਂਗੇ ਜੀ। ਦੇਖੋ, ਇਹਦੀ ਛਣ ਹੁੰਦੀ ਹੈ ਨਾ ਪਾਣੀ ਦੀ, ਇਹ ਇੱਕ ਹੋਰ ਪਾਵਾਂਗੇ ਆਪਾਂ ਜੀ। ਜੇ ਇਹਦੀ ਭਾਫ ਦੇ ਨਾਲ ਜਿਹੜੀ ਕੜਾਹੀ ਆਪਣੀ ਥੱਲਿਓਂ ਬਿਲਕੁਲ ਸਾਫ਼ ਹੋ ਜਾਣੀ ਆ, ਤੇ ਜਿਹੜਾ ਮਾੜਾ ਮੋਟਾ ਕੋਈ ਹੈਗੀ ਆ ਕਸਰ ਇਹਦੀ ਸ਼ਿਮਲਾ ਮਿਰਚ ਦੀ, ਇਹ ਵੀ ਆਪਣੀ ਆ ਜਿਹੜੀ ਉਹ ਨਿਕਲ ਜਾਣੀ ਆ। ਲਓ ਜੀ, ਆਪਾਂ ਹੁਣ ਦੋ ਮਿੰਟ ਵਾਸਤੇ ਜਿਹੜੀ ਇਹ ਹੈਗੀ ਆ ਸਬਜ਼ੀ, ਦੋ ਮਿੰਟ ਵਾਸਤੇ ਆਪਾਂ ਜਿਹੜੀ ਇਹ ਢੱਕ ਕੇ ਨਾ, ਤੇ ਇਹਦੇ ਵਿੱਚ ਆਪਾਂ ਚੂਲੀ ਨਾਲ ਪਾਣੀ ਪਾਇਆ ਨਾ, ਇਹਨੂੰ ਆਪਾਂ ਦੋ ਮਿੰਟ ਬਾਅਦ ਵੇਹਨੇ ਆ ਬਸ। ਤੇ ਉਦੋਂ ਬਾਅਦ ਵਿੱਚ ਤੁਸੀਂ ਸਬਜ਼ੀ ਦਾ ਕਲਰ ਦੇਖਿਓ ਕਿੰਨਾ ਸੋਹਣਾ, ਕਿੰਨੀ ਟੇਸਟੀ ਸਬਜ਼ੀ ਬਣੀ ਆ। ਦੇਖਣ ਨੂੰ ਇੰਨੀ ਜ਼ਿਆਦਾ ਸੋਹਣੀ ਬਣੀ ਵੀ ਆ। ਜਿਵੇਂ ਕਹਿੰਦੇ ਹੁੰਦੇ ਜਿਹੜੀ ਚੀਜ਼ ਦੇਖਣ ਨੂੰ ਹਨਾ ਸੋਹਣੀ ਲੱਗਦੀ ਤੇ ਮੱਲੋ ਮੱਲੀ ਖਾਣ ਨੂੰ ਜੀ ਕਰਦਾ, ਤੇ ਇਸੇ ਤਰ੍ਹਾਂ ਹੀ ਇਹ ਸਬਜ਼ੀ ਆ। ਤੇ ਫੇਰ ਆਪਾਂ ਦੋ ਮਿੰਟ ਸੇਕ ਲਵਾ ਕੇ ਤੇ ਗੈਸ ਆ ਜਿਹੜਾ ਉਹ ਆਪਣਾ ਬੰਦ ਕਰ ਦੇਣਾ। ਲਓ ਜੀ, ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਜਿਵੇਂ ਆਪਾਂ ਉਹ ਪਾਣੀ ਦੇ ਵਿੱਚ ਚੂਲੀ ਭਰ ਕੇ ਪਾਈ ਸੀ ਨਾ, ਤੇ ਉਹਦੇ ਨਾਲ ਆ ਜਿਹੜੀ ਸਬਜ਼ੀ ਥੱਲਿਓਂ ਆਪਣੀ ਕੜਾਹੀ ਉਹ ਬਿਲਕੁਲ ਸਾਫ਼ ਹੋ ਜਾਂਦੀ ਆ, ਤੇ ਜਿਹੜੀ ਮਾੜੀ ਮੋਟੀ ਕੋਈ ਰਿਹਾਇਸ਼ ਹੁੰਦੀ ਵੀ ਇਹ ਕੱਚੀ ਆ ਜਾਂ ਸ਼ਿਮਲਾ ਮਿਰਚ, ਤੇ ਉਹ ਵੀ ਆਪਣੀ ਭਾਫ ਦੇ ਨਾਲ ਪੱਕ ਜਾਂਦੀ ਆ। ਤੇ ਆਪਾਂ ਗੈਸ ਤੋਂ ਥੱਲੇ ਲਾ ਲਈ ਸੀ ਸਬਜ਼ੀ ਤੇ ਦੋ ਕੁ ਮਿੰਟ ਆਪਾਂ ਉਵੇਂ ਸੇਕ ਲਵਾਇਆ ਸੀ। ਤੇ ਹੁਣ ਤੁਸੀਂ ਕਲਰ ਦੇਖੋ, ਚਮਕ ਦੇਖੋ ਸਬਜ਼ੀ ਦੀ ਕਿੰਨੀ ਸੋਹਣੀ ਆ। ਤੇ ਹੁਣ ਆਪਾਂ ਇਹਨੂੰ ਜਿਹੜੀ ਆ ਖਾਣ ਵਾਸਤੇ ਆਪਣੇ ਬਿਲਕੁਲ ਇਹ ਤਿਆਰ ਆ ਜੀ। ਤੇ ਉਹਦੇ ਰੋਟੀ ਵੀ ਪੱਕੀ ਜਾਂਦੀ ਆ, ਤੇ ਆਪਾਂ ਹੁਣੇ ਪ੍ਰਸ਼ਾਦਾ ਜਿਹੜਾ ਛਕ ਲੈਣਾ ਏ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਵੀ ਅੱਜ ਦੀ ਰੈਸਪੀ ਹੈ ਜਿਹੜੀ ਉਹ ਤੁਹਾਨੂੰ ਕਿਵੇਂ ਲੱਗੀ ਆ। ਤੇ ਵੀਡੀਓ ਦੇਖਣ ਲਈ ਜੀ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।